ਚਲੋ ਪਰਮਾਤਮਾ ਜੀ ਤੇ ਅਸੀਂ ਮੈਂ ਤੇ ਜਸਟ ਮਿਲਣ ਹੀ ਆਇਆ ਵਾਂ ਨਹੀਂ। ਚਲੋ ਅਜੇ ਸਾਰੇ ਆ ਰਹੇ ਨੇ ਰਿਜ਼ਲਟ, ਰੁਝਾਨ ਆ ਰਹੇ ਆ, ਚੰਗਾ ਰੁਝਾਨ ਹੈ, ਅੱਛਾ ਹੈ। ਔਰ ਸਭ ਤੋਂ ਵਧੀਆ ਗੱਲ, ਪੂਰੇ ਭਾਰਤ ਦੇ ਵਿੱਚ ਅੱਛਾ ਰੁਝਾਨ ਆ ਰਿਹਾ, ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਆ ਉਹ ਬਣ ਜਾ ਰਹੀ ਹੈ। ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਔਰ ਇਹ ਜਿਹੜੀ ਰੁਝਾਨ ਹੈ, ਮੈਂ ਸਮਝਦਾ ਕਿ ਇਹ ਕੀਤੇ ਹੋਏ ਕੰਮਾਂ ਦਾ ਔਰ ਲੋਕ ਪਿਆਰ ਦਾ ਰੁਝਾਨ ਹੁੰਦਾ ਹੈ ਸਾਰਾ।
ਲੋਕਾਂ ਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ ਹੈ? ਤੁਸੀਂ ਅੱਜ ਰੁਝਾਨਾਂ 'ਚ ਅੱਗੇ ਜਾ ਰਹੇ ਹੋ, ਹਲੇ ਤੱਕ
ਮੈਂ ਧੰਨਵਾਦ ਕਰਦਾ ਜਿੰਨਾ ਮੈਨੂੰ ਪਾਈ, ਜਿੰਨਾ ਇਸ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਹਿੱਸਾ ਲਿਆ, ਮੈਂ ਸਾਰਿਆਂ ਦਾ ਸ਼ੁਕਰੀਆ ਅਦਾ।
ਐਗਜ਼ਿਟ ਪੋਲ ਤੇ ਕੀ ਕਹੋਗੇ?
ਐਗਜ਼ਿਟ ਪੋਲ ਹੁਣ ਤੈਨੂੰ ਦੱਸੋ, ਮੈਂ ਕੱਲ ਵੀ ਕਿਹਾ ਸੀ ਤੁਹਾਨੂੰ ਕਿ ਅੱਜ ਆ ਲੈਣ ਦੋ ਰਿਜ਼ਲਟ, ਫਿਰ ਪਤਾ ਲੱਗੇਗਾ।
ਮੋਦੀ ਸਾਹਿਬ ਆਪਣੀ ਸੀਟ
ਮੋਦੀ ਖੁਦ ਖੁਦ ਪਿੱਛੇ ਜਾ ਰਹੇ, ਮੋਦੀ ਸਾਹਿਬ ਆਪਣੀ ਸੀਟ। ਸੋ ਜਿਹੜਾ ਲੋਕਤੰਤਰ ਦੇ ਨਾਲ ਇਦਾਂ ਖਿਲਵਾੜ ਕਰਨਾ, ਕਿਤੇ ਨਾ ਕਿਤੇ ਲੋਕ ਗੁੱਸੇ ਚ ਆਉਂਦੇ ਨੇ। ਤੁਸੀਂ ਧਰਮ ਦੇ ਨਾਂ ਤੇ ਬਹੁਤ ਜ਼ਿਆਦਾ ਨਹੀਂ ਖੇਡ ਸਕਦੇ, ਕੁਝ ਚੰਦ ਹਿੱਸਾ ਖਿੱਚਿਆ ਜਾ ਸਕਦਾ। ਸੋ ਹਰ ਕੋਈ ਲੋਕ ਦੇਸ਼ ਦੀ ਤਰੱਕੀ ਚਾਹੁੰਦਾ, ਆਪਣੀ ਤਰੱਕੀ ਚਾਹੁੰਦਾ, ਸਮਾਜ ਦੀ ਤਰੱਕੀ ਚਾਹੁੰਦਾ। ਇਹ ਮੋਦੀ ਸਾਹਿਬ ਸਮਝਣ ਦੇ ਵਿੱਚ ਦੇਰੀ ਕਰ ਗਏ। ਪਾਵਰ ਜਿਹੜੀ ਐਬਸੋਲੂਟ ਪਾਵਰ ਸੀ, ਉਹਨੇ ਮਾਈਂਡ ਜਿਹੜਾ ਉਹ ਕਰਪਟ ਕੀਤਾ, ਇਸੇ ਕਰਕੇ ਅੱਜ ਹਾਲਾਤ ਹੋਏ।
ਚੋਣਾਂ ਚੋਣਾਂ ਤੋਂ ਪਹਿਲਾਂ ਤੁਸੀਂ ਆਪਣਾ ਮੁਕਾਬਲਾ ਕਿੰਨਾ ਮੰਨਦੇ ਸੀ?
ਪਿੱਛੇ ਜਾਣ ਦਾ ਕਾਰਨ ਕੀ ਸਮਝਦੇ ਹੋ?
ਮੈਨੂੰ ਮੈਨੂੰ ਕੁਝ ਨਹੀਂ ਪਤਾ, ਮੈਨੂੰ ਤਾਂ ਆਪਣਾ ਪਤਾ ਕਿ ਲੋਕ ਮੇਰੇ ਨਾਲ ਨੇ, ਮੈਂ ਇਹ ਕੀ ਕਹਿ ਸਕਦਾ।
ਮੋਦੀ ਦੇ ਪਿੱਛੇ ਜਾਣ ਦਾ ਕਾਰਨ ਕੀ ਸਮਝਦੇ ਹੋ?
ਜਿਹੜੀ ਐਬਸੋਲੂਟ ਪਾਵਰ ਸੀ, ਜਿਹੜੀ ਬਹੁਤ ਜ਼ਿਆਦਾ ਪਾਵਰ, ਉਹਨੇ ਮਾਈਂਡ ਵੀ ਕਰਪਟ ਕਰਤਾ, ਸਿਸਟਮ ਵੀ ਕਰਪਟ ਕਰਤਾ। ਉਹਨਾਂ ਕਿਸੇ ਨੂੰ ਸੁਣਿਆ ਹੀ ਨਹੀਂ, ਕਿਸੇ ਦਾ ਵੇਖਿਆ ਨਹੀਂ ਹੇਠਾਂ ਉਤਰ ਕੇ ਵੀ ਦੁੱਖ ਦਰਦ ਕੀ ਹੈ। ਸੋ ਅੱਜ ਲੋਕਾਂ ਦਾ ਜਵਾਬ ਦਿੱਤਾ ਹੈ। ਅਜੇ ਰੁਝਾਨ ਅਜੇ ਦੇਖੋ ਅੱਗੇ ਅੱਗੇ ਬਹੁਤ ਵਧੀਆ ਕਲੀਅਰ ਮੈਜੋਰਟੀ ਚਾਹੀਦਾ ਇੰਡੀਆ
ਪੰਥਕ ਉਮੀਦਵਾਰ ਵੀ ਅੱਗੇ ਜਾਣ ਦੇ ਅੰਮ੍ਰਿਤਪਾਲ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹ ਤੇ ਅ, ਲੋਕਤੰਤਰ ਦੇ ਵਿੱਚ ਉਹਨੇ ਇਲੈਕਸ਼ਨ ਲੜੀ ਹੈ, ਜਿੱਦਾਂ ਬਾਕੀ ਜੋ ਅਧਿਕਾਰ ਉਹਨੇ ਵੀ ਆਪਣਾ ਅਧਿਕਾਰ ਵਰਤਿਆ ਹੈ ਔਰ ਅ, ਉਹਨੂੰ ਲੋਕਾਂ ਨੇ ਮੰਨਿਆ ਹੈ, ਲੋਕਾਂ ਨੇ ਉਹਨੂੰ ਵੋਟ ਕੀਤੀ ਹੈ। ਇਹ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ ਜੀ।
ਸੋ ਸੋ ਆਸਨ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਨੇ ਸਾਫ਼ ਤੌਰ ਤੇ
ਔਜਲਾ ਸਾਹਿਬ ਲਾਈਵ ਹੈਗਾ ਜੀ ਇਸ ਤੋਂ ਬਾਅਦ।